ਦੋਸਤੋ, ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਇੱਕ ਆਹ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸੱਪ ਜਿਹੜਾ ਹੈਗਾ ਉਹ ਫਲ ਫਰੂਟਾਂ ਨੂੰ ਖਾਂਦਾ ਹੋਇਆ ਦਿਖਾਇਆ ਗਿਆ ਹੈ। ਦਰਅਸਲ ਦੋਸਤੋ, ਇਹ AI app ਦੇ ਨਾਲ ਬਣਾਈ ਹੋਈ ਫੇਕ ਵੀਡੀਓ ਹੈਗੀ ਹੈ। ਸੱਪ ਜਿਹੜਾ ਹੈਗਾ ਉਹ ਇੱਕ ਮਾਸਾਹਾਰੀ ਜੀਵ ਹੈ, ਉਹ ਇਸ ਤਰ੍ਹਾਂ ਦੀਆਂ ਫਲ ਸਬਜ਼ੀਆਂ ਨਹੀਂ ਖਾਂਦਾ ਔਰ ਨਾ ਕਿ ਹੋਰ ਚੀਜ਼ ਖਾ ਸਕਦਾ ਹੈਗਾ। ਸੱਪ ਦੀ ਜਿਹੜੀ ਖੁਰਾਕ ਹੈਗੀ ਆ, ਉਹ ਜੀਵ ਜੰਤੂ ਹੈ, ਕੀਟ ਪਤੰਗੇ, ਛਿਪਕਲੀਆਂ, ਡੱਡੂ, ਇਸ ਤਰ੍ਹਾਂ ਦੇ ਜਿਹੜੇ ਜੀਵ ਜੰਤੂ ਖਾਂਦਾ ਹੈਗਾ। ਦੂਜੀ ਗੱਲ ਦੋਸਤੋ, ਜਿਹੜੀ ਸਭ ਤੋਂ ਵੱਡੀ ਹੈਗੀ ਹੈ ਕਿ ਜਿਹੜੀ ਸੱਪ ਦੇ ਮੂੰਹ ਦੀ ਬਣਤਰ ਹੈਗੀ ਆ ਜਾਂ ਉਹਦੇ ਮੂੰਹ ਦੇ ਵਿੱਚ ਦੰਦ ਹੈਗੇ ਆ, ਤਾਂ ਉਹ ਕਿਸੇ ਚੀਜ਼ ਨੂੰ ਖਾਣ ਵਾਲੀ ਬਣਤਰ ਨਹੀਂ ਉਹਦੇ ਮੂੰਹ ਦੀ, ਤੇ ਨਾ ਹੀ ਉਹਦੇ ਖਾਣ ਵਾਲੇ ਦੰਦ ਹੁੰਦੇ ਆ ਸੱਪ ਦੇ। ਅਸਲ ਦੇ ਵਿੱਚ ਜਿਹੜੇ ਉਹ ਜੀਵ ਜੰਤੂ ਖਾਂਦਾ ਵੀ ਹੈਗਾ, ਉਹ ਫੜ ਕੇ ਉਹਨਾਂ ਨੂੰ ਸਾਬਤੇ ਨਿਗਲਦਾ ਤੇ ਉਹਦੇ ਅੰਦਰ ਜਾ ਕੇ ਜਿਹੜੇ ਹੈਗੇ ਉਹ ਮਤਲਬ ਗਲਦੇ ਹੈਗੇ ਆ। ਉਹਨਾਂ ਨੂੰ ਚੱਬ ਕੇ ਨਹੀਂ ਖਾ ਸਕਦਾ, ਜਿਵੇਂ ਆਹ ਫਲ ਸਬਜ਼ੀਆਂ ਨੂੰ ਚੱਬ ਕੇ, ਚੱਬਦਾ ਹੋਇਆ ਸੱਪ ਦਿਖਾਇਆ ਗਿਆ। ਲੇਕਿਨ ਇਹ ਚੀਜ਼ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਪੈਦਾ ਕਰ ਰਹੀ ਹੈ, ਕਿਉਂਕਿ ਜਦੋਂ ਲੋਕ ਫਲ ਸਬਜ਼ੀਆਂ ਖਰੀਦਣ ਜਾਣਗੇ ਦੁਕਾਨਾਂ ਦੇ ਉੱਤੇ, ਤਾਂ ਜੇਕਰ ਸਬਜ਼ੀ ਨੂੰ, ਫਲ ਨੂੰ ਕੋਈ ਕੱਟ ਲੱਗਿਆ ਹੋਊਗਾ, ਤਾਂ ਉਹਨਾਂ ਦੇ ਮਨ ਦੇ ਵਿੱਚ ਆਟੋਮੈਟਿਕ ਹੀ ਜਾਊਗਾ ਵੀ ਇਹ ਕਿਸੇ ਸੱਪ ਦੀ ਤਾਂ ਨਹੀਂ ਖਾਧੀ ਹੋਈ। ਯਾਨੀ ਕਿ ਇੱਕ ਡਰ, ਇੱਕ ਦਹਿਸ਼ਤ ਪੈਦਾ ਕਰ ਰਹੀ ਹੈ ਇਹ ਕਿਸੇ ਸ਼ਰਾਰਤੀ ਦੀ ਬਣਾਈ ਹੋਈ ਵੀਡੀਓ। ਦੂਜੀ ਗੱਲ ਜਿਹੜੀ ਕਿ ਸੱਪ ਦੀ ਇੱਕ ਇਹ ਧਾਰਨਾ ਹੈਗੀ ਹੈ ਵੀ ਇਹ ਸੱਪ ਦੁੱਧ ਪੀਂਦਾ ਹੈਗਾ। ਅਸਲ ਦੇ ਵਿੱਚ ਸੱਪ ਦੁੱਧ ਵੀ ਨਹੀਂ ਪੀਂਦਾ, ਲਿਕੁਇਡ ਵੀ ਨਹੀਂ ਸੱਪ ਪੀ ਸਕਦਾ, ਨਾ ਦੁੱਧ ਪੀ ਸਕਦਾ, ਨਾ ਪਾਣੀ ਪੀ ਸਕਦਾ ਉਹ, ਕਿਉਂਕਿ ਉਹਦੇ ਜਿਹੜੇ ਸਰੀਰ ਦੇ ਅੰਦਰ ਉਹਦੇ ਐਂਜ਼ਾਈਮ ਨੇ, ਉਹ ਮਤਲਬ ਦੁੱਧ ਨੂੰ ਹਜ਼ਮ ਨਹੀਂ ਕਰ ਸਕਦੇ। ਜੇ ਕਿਸੇ ਤਰੀਕੇ ਨਾਲ ਸੱਪ ਨੂੰ ਦੁੱਧ ਪਿਲਾ ਦਿੱਤਾ ਜਾਵੇ ਧੱਕੇ ਨਾਲ, ਤਾਂ ਉਹ ਬਿਮਾਰ ਹੋ ਜਾਊਗਾ, ਉਹਦੀ ਮੌਤ ਵੀ ਹੋ ਜਾਂਦੀ ਹੈ। ਯਾਨੀ ਇੱਦਾਂ ਦੀਆਂ ਬਹੁਤ ਸਾਰੀਆਂ ਗਲਤ ਧਾਰਨਾਵਾਂ ਜਿਹੜੀਆਂ ਹੈਗੀਆਂ ਸਾਡੇ ਸਮਾਜ ਦੇ ਲੋਕਾਂ 'ਚ ਪਈਆਂ ਨੇ ਇਸ ਚੀਜ਼ ਨੂੰ ਲੈ ਕੇ। ਤੇ ਰਹਿੰਦੀ ਖੂੰਹਦੀ ਕਸਰ ਫਿਰ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਲੋਕ ਬੈਠੇ ਨੇ, ਉਹ ਪੂਰੀ ਕਰ ਦਿੰਦੇ ਨੇ ਇਸ ਵੀਡੀਓ ਦੇ AI app ਦੇ ਨਾਲ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ, ਤਾਂ ਕਿ ਲੋਕਾਂ ਦੇ ਵਿੱਚ ਹੋਰ ਗਲਤ ਧਾਰਨਾਵਾਂ, ਇੱਕ ਡਰ, ਇੱਕ ਦਹਿਸ਼ਤ ਭਰੀ ਜਾਂਦੀ ਹੈਗੀ ਹੈ ਜਿਹਦੇ ਨਾਲ। ਸੋ ਸੱਪ ਦੀ ਖੁਰਾਕ ਜਿਹੜੀ ਹੈਗੀ ਹੈ, ਇਸ ਤਰ੍ਹਾਂ ਦੇ ਫਲ ਫਰੂਟ ਨਹੀਂ ਹੈ ਤੇ ਨਾ ਹੀ ਇੱਦਾਂ ਦੇ ਖਾ ਸਕਦਾ ਉਹ, ਜਿੱਦਾਂ ਦੇ ਇਹਦੇ ਵਿੱਚ ਦਿਖਾਏ ਜਾ ਰਹੇ ਆ। ਸੋ ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ ਦੋਸਤੋ। ਸਹੀ ਜਾਣਕਾਰੀ, ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਉਹਨਾਂ ਲੋਕਾਂ ਨੂੰ ਜਿਹੜੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਨੇ ਵੀ ਯਾਰ, ਇੱਦਾਂ ਦੀਆਂ ਤੁਸੀਂ ਆਲਤੂ ਫਾਲਤੂ ਬਣਾ ਕੇ ਵੀਡੀਓ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਨਾ ਕਰੋ, ਡਰ ਦਾ ਮਾਹੌਲ ਪੈਦਾ ਨਾ ਕਰੋ। ਇਹਦੇ ਉੱਤੇ ਚੰਗੀਆਂ ਚੀਜ਼ਾਂ ਵੀ ਬਣਾਈਆਂ ਜਾ ਸਕਦੀਆਂ ਨੇ, ਚੰਗੀਆਂ ਲੋਕਾਂ ਨੂੰ ਜਾਣਕਾਰੀਆਂ ਵੀ ਦਿੱਤੀਆਂ ਜਾ ਸਕਦੀਆਂ ਨੇ। ਸੋ ਇਸ ਕਰਕੇ ਇਸ ਤੋਂ ਡਰਨ ਦੀ ਲੋੜ ਨਹੀਂ ਹੈ। ਇਹਦੇ ਵਿੱਚ ਬਿਲਕੁਲ ਫੇਕ ਵੀਡੀਓ ਹੈਗੀ ਹੈ ਔਰ ਕਿਸੇ ਵੀ ਸਬਜ਼ੀ ਨੂੰ, ਕਿਸੇ ਫਲ ਫਰੂਟ ਨੂੰ, ਕਿਸੇ ਹੋਰ ਚੀਜ਼ ਨੂੰ ਸੱਪ ਨਹੀਂ ਖਾ ਸਕਦਾ।